ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਪੰਜਵਾਂ। ਰੈਨ ਦਿਨਸ ਜਪੋ ਹਰਿ ਨਾਉ, ਆਗੈ ਦਰਗਾਹ ਪਾਵੋ ਥਾਉ। ਹੇ ਪ੍ਰਭੂ, ਕਿਰਪਾ ਕਰ, ਮੈਂ ਦਿਨ ਰਾਤ ਹਰੀ ਨਾਮ ਜਪਦਾ ਰਹਾਂ, ਇਸ ਤਰ੍ਹਾਂ ਲੋਕ ਪਰਲੋਕ ਦੀ ਹਜ਼ੂਰੀ ਵਿੱਚ ਥਾਂ ਪ੍ਰਾਪਤ ਕਰ ਲਵਾਂਗਾ। ਸਦਾ ਆਨੰਦ ਨਾ ਹੋਵੀ ਸੋਗ, ਕਬੂ ਨਾ ਵਿਆਪੈ ਹਉਮੈ ਰੋਗ। ਇਸ ਤਰ੍ਹਾਂ ਸਦਾ ਆਨੰਦ ਬਣਿਆ ਰਹੇਗਾ, ਕੋਈ ਚਿੰਤਾ ਨਹੀਂ ਵਾਪਰੇਗੀ, ਹਉਮੈ ਦਾ ਰੋਗ ਆਪਣਾ ਜ਼ੋਰ ਨਹੀਂ ਪਾਏਗਾ। ਖੋਜੋ ਸੰਤੋ ਹਰ ਬ੍ਰਹਮ ਗਿਆਨੀ, ਬਿਸਮਨ ਬਿਸਮ ਭਏ ਬਿਸਮਾਦਾ, ਪਰਮਗਤ ਪਾਵੈ ਹਰ ਸਿਮਰ ਪਰਾਨੀ। ਰਹਾਉ। ਪਰਮਾਤਮਾ ਨਾਲ ਡੂੰਘੀ ਸਾਂਝ ਰੱਖਣ ਵਾਲੇ ਸੰਤ ਜਨੋ, ਸਦਾ ਪਰਮਾਤਮਾ ਦੀ ਖੋਜ ਕਰਦੇ ਰਹੋ। ਹੇ ਪ੍ਰਾਣੀ, ਸਦਾ ਪਰਮਾਤਮਾ ਦਾ ਸਿਮਰਨ ਕਰ, ਜਿਸ ਦੀ ਬਰਕਤ ਦੇ ਨਾਲ ਬੜੀ ਹੀ ਹੈਰਾਨ ਕਰਨ ਵਾਲੀ ਅਚਰਜ ਆਤਮਿਕ ਅਵਸਥਾ ਬਣ ਜਾਏਗੀ। ਰਹਾਉ। ਗਨ ਮਿਨ ਦੇਖੋ ਸਗਲ ਵਿਚਾਰ, ਨਾਮ ਬਿਨਾ ਕੋ ਸਕੈ ਨਾ ਤਾਰ। ਹੇ ਸੰਤ ਜਨੋ, ਸਾਰੇ ਗੌਰ ਨਾਲ ਚੰਗੀ ਤਰ੍ਹਾਂ ਵਿਚਾਰ ਕੇ ਵੇਖੋ, ਪਰਮਾਤਮਾ ਦੇ ਨਾਮ ਤੋਂ ਬਿਨਾ ਕੋਈ ਪਾਰ ਨਹੀਂ ਲੰਘ ਸਕਦਾ। ਸਗਲ ਉਪਾਵ ਨ ਚਾਲੈ ਸੰਗ, ਭਵਜਲ ਤਰੀਐ ਪ੍ਰਭ ਕੈ ਰੰਗ। ਨਾਮ ਤੋਂ ਬਿਨਾ ਸਾਰੇ ਹੀਲੇ ਵਸੀਲੇ ਮਨੁੱਖ ਦੇ ਨਾਲ ਨਹੀਂ ਜਾਂਦੇ। ਹੇ ਭਾਈ, ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰਿਹਾਂ ਹੀ ਸੰਸਾਰ ਸਾਗਰ ਤਰੀਦਾ ਹੈ। ਦੇਹ ਧੋਏ ਨਾ ਉਤਰੈ ਮੈਲ, ਦੇਹੀ ਧੋਏ ਨਾ ਉਤਰੈ ਮੈਲ, ਹਉਮੈ ਵਿਆਪੈ ਦੁਬਿਧਾ ਫੈਲ। ਹੇ ਸੰਤ ਜਨੋ, ਤੀਰਥ ਤੇ ਨਹਾਤਿਆਂ, ਸਰੀਰ ਧੋਤਿਆਂ ਮੈਲ ਨਹੀਂ ਉਤਰਦੀ। ਇਹ ਹਉਮੈ, ਇਹ ਦੁਬਿਧਾ, ਇਹ ਅੰਦਰ ਫੈਲਦੀ ਰਹਿੰਦੀ ਆ। ਹਰ ਹਰ ਔਖਦ ਜੋ ਜਨ ਖਾਏ, ਤਾ ਕਾ ਰੋਗ ਸਗਲ ਮਿਟ ਜਾਏ। ਹੇ ਭਾਈ, ਜਿਹੜਾ ਮਨੁੱਖ ਪ੍ਰਭੂ ਦੇ ਨਾਮ ਦੀ ਦਵਾਈ ਖਾਂਦਾ ਤਾਂ ਸਾਰੇ ਰੋਗ ਮੁੱਕ ਜਾਂਦੇ ਨੇ। ਕਰ ਕਿਰਪਾ ਪਾਰਬ੍ਰਹਮ ਦਿਆਲ, ਮਨ ਤੇ ਕਬੂ ਨਾ ਬਿਸਰ ਗੋਪਾਲ। ਹੇ ਪ੍ਰਭੂ, ਮੇਰੇ ਉੱਤੇ ਕਿਰਪਾ ਕਰ, ਮੈਂ ਤੈਨੂੰ ਕਦੇ ਨਾ ਭੁਲਾਵਾਂ। ਤੇਰੇ ਦਾਸ ਕੀ ਹੋਵਾਂ ਧੂਰ, ਨਾਨਕ ਕੀ ਪ੍ਰਭ ਸ਼ਰਧਾ ਪੂਰ। ਹੇ ਪ੍ਰਭੂ, ਮੈਂ ਤੇਰੇ ਦਾਸਾਂ ਦੇ ਚਰਨਾਂ ਦੀ ਧੂੜ ਬਣਿਆ ਰਹਾਂ, ਨਾਨਕ ਦੀ ਤਾਂਘ ਪੂਰੀ ਕਰ। ਰਾਮਕਲੀ ਮਹੱਲਾ ਪੰਜਵਾਂ।
ਤੇਰੀ ਸ਼ਰਨ ਪੂਰੇ ਗੁਰਦੇਵ, ਤੁਧ ਬਿਨ ਦੂਜਾ ਨਾਹੀ ਕੋਇ। ਹੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਵਾਂ, ਕਿਉਂਕਿ ਤੇਰੇ ਤੋਂ ਬਿਨਾਂ ਮੈਨੂੰ ਹੋਰ ਕੋਈ ਨਹੀਂ ਦਿਸਦਾ। ਤੂੰ ਸਮਰੱਥ ਪੂਰਨ ਪਾਰ ਬ੍ਰਹਮ, ਸੋ ਧਿਆਏ ਪੂਰਾ ਜਿਸ ਕਰਮ। ਤੂੰ ਸਭ ਤਾਕਤਾਂ ਦਾ ਮਾਲਕ ਹੈ, ਹਰ ਥਾਂ ਵਿਆਪਕ ਪਰਮੇਸ਼ਰ ਹੈ। ਉਹੀ ਮਨੁੱਖ ਤੇਰਾ ਧਿਆਨ ਧਰਦਾ ਜਿਸ ਉੱਤੇ ਤੇਰੀ ਪੂਰੀ ਬਖਸ਼ਿਸ਼ ਹੋਵੇ। ਤਰਨ ਤਾਰਨ ਪ੍ਰਭ ਤੇਰੋ ਨਾਮ, ਏਕਾ ਸ਼ਰਨ ਗਹੀ ਮਨ ਮੇਰੇ, ਤੁਧ ਬਿਨ ਦੂਜਾ ਨਾਹੀ ਠਾਉ। ਰਹਾਉ। ਹੇ ਪ੍ਰਭੂ, ਤੇਰਾ ਨਾਮ ਹੀ ਜੀਵਾਂ ਦੇ ਪਾਰ ਲੰਘਣ ਲਈ ਜਹਾਜ਼ ਹੈ। ਮੇਰੇ ਮਨ ਨੇ ਇੱਕ ਤੇਰੀ ਹੀ ਓਟ ਲਈ ਹੈ ਪ੍ਰਭੂ, ਤੇਥੋਂ ਬਿਨਾਂ ਮੈਨੂੰ ਕੋਈ ਹੋਰ ਆਸਰਾ ਨਹੀਂ ਸੁੱਝਦਾ। ਰਹਾਉ। ਜਪ ਜਪ ਜੀਵਾਂ ਤੇਰਾ ਨਾਮ, ਆਗੈ ਦਰਗਾਹ ਪਾਵੋ ਠਾਉ। ਹੇ ਪ੍ਰਭੂ, ਤੈਨੂੰ ਜਪ ਜਪ ਕੇ ਹੀ ਆਤਮਿਕ ਹਾਸਲ ਕਰਨਾ, ਅਗਾਂਹ ਤੇਰੀ ਹਜ਼ੂਰੀ ਵਿੱਚ ਟਿਕਾਣਾ ਥਾਂ ਪ੍ਰਾਪਤ ਕਰ ਸਕਾਂਗਾ। ਦੂਖ ਅੰਧੇਰਾ ਮਨ ਤੇ ਜਾਏ, ਦੁਰਮਤ ਬਿਨਸੈ ਰਾਚੈ ਹਰਿ ਨਾਇ। ਹੇ ਪ੍ਰਭੂ, ਫਿਰ ਮਨੁੱਖ ਦੇ ਅੰਦਰੋਂ ਦੁੱਖ ਕਲੇਸ਼ ਮੁੱਕ ਜਾਂਦਾ, Gurumat ਭੈੜੀ ਮਤ ਮੁੱਕ ਜਾਂਦੀ। ਚਰਨ ਕਮਲ ਸਿਉ ਲਾਗੀ ਪ੍ਰੀਤ, ਗੁਰ ਪੂਰੇ ਕੀ ਨਿਰਮਲ ਰੀਤ। ਹੇ ਭਾਈ, ਪਰਮਾਤਮਾ ਦੇ ਸੋਹਣੇ ਚਰਨਾਂ ਨਾਲ ਪਿਆਰ ਬਣ ਜਾਂਦਾ। ਇਹੋ ਹੀ ਪੂਰੇ ਗੁਰੂ ਦੀ ਪਵਿੱਤਰ ਜੀਵਨ ਮਰਿਆਦਾ ਹੈ। ਭਉ ਬਾਗਾ ਨਿਰਭਉ ਮਨ ਬਸੈ, ਅੰਮ੍ਰਿਤ ਨਾਮ ਰਸਨਾ ਨਿਤ ਜਪੈ। ਫਿਰ ਡਰ ਰਹਿਤ ਪ੍ਰਭੂ ਉਸ ਮਨੁੱਖ ਦੇ ਮਨ ਚ ਆ ਵਸਦਾ, ਉਸ ਦਾ ਹਰੇਕ ਡਰ ਦੂਰ ਹੋ ਜਾਂਦਾ ਜਿਹੜਾ ਮਨੁੱਖ ਆਪਣੀ ਜੀਭ ਨਾਲ ਪ੍ਰਭੂ ਦਾ ਨਾਮ ਜਪਦਾ। ਕੋਟ ਜਨਮ ਕੇ ਕਾਟੇ ਫਾਹੇ, ਪਾਇਆ ਲਾਭ ਸੱਚਾ ਤਨ ਲਾਹੇ। ਭਗਤੀ ਦੇ ਸਦਕਾ ਉਹਨਾਂ ਨੇ ਪਹਿਲਾਂ ਕਰੋੜਾਂ ਜਨਮਾਂ ਦੇ ਮਾਇਆ ਦੇ ਬੰਧਨ ਕੱਟ ਲਏ ਨੇ ਤੇ ਪਾਇਆ ਲਾਭ ਸੱਚਾ ਤਨ ਲਾਹੇ, ਤੇ ਸੱਚਾ ਲਾਭ ਪ੍ਰਭੂ ਦੇ ਨਾਮ ਦਾ ਲਾਭ ਖੱਟ ਲਿਆ। ਤੋਟ ਨਾ ਆਵੈ ਅਖੁੱਟ ਭੰਡਾਰ, ਨਾਨਕ ਭਗਤ ਸੋਹੈ ਹਰ ਦੁਆਰ। ਫਿਰ ਉਹਨਾਂ ਪਾਸੇ ਨਾਮ ਧਨ ਹੈ, ਕਦੇ ਮੁੱਕਣ ਵਾਲਾ ਨਹੀਂ, ਕਦੀ ਘਾਟਾ ਨਹੀਂ ਆਉਂਦਾ। ਇਸ ਲਈ ਇਹ ਨਾਨਕ ਪਰਮਾਤਮਾ ਦੀ ਭਗਤੀ ਕਰਨ ਵਾਲੇ ਪਰਮਾਤਮਾ ਮਨੁੱਖ ਪ੍ਰਭੂ ਦੇ ਦਰ ਤੇ ਸ਼ੋਭਦੇ ਨੇ। ਰਾਮ ਕਲੀ ਮਹਿਲਾ ਪੰਜਵਾਂ। ਰਤਨ ਜਵੇਹਰ ਨਾਮ ਸਾਤ ਸੰਤੋਖ ਗਿਆਨ। ਹੇ ਭਾਈ, ਪਿਆਰੇ ਪ੍ਰਭੂ ਦਾ ਖਜ਼ਾਨਾ ਐਸਾ ਹੈ ਕਿ ਉਸ ਵਿੱਚ ਨਾਮ ਦੇ ਰਤਨ ਜਵਾਹਰਤ ਭਰੇ ਨੇ। ਉਸ ਵਿੱਚ ਸਾਤ ਸੰਤੋਖ, ਉੱਚੇ ਆਤਮਿਕ ਜੀਵਨ ਦੀ ਸੂਝ, ਕੀਮਤੀ ਪਦਾਰਥ ਪਏ ਨੇ। ਸੂਕ ਸਹਿਜ ਦਇਆ ਕਾ ਪੋਤਾ, ਹਰ ਭਗਤਾ ਹਵਾਲੇ ਹੋਤਾ। ਉਸ ਖਜ਼ਾਨਾ ਰੂਪ ਆਤਮਿਕ ਅਡੋਲਤਾ ਦਇਆ ਦਾ ਸੋਮਾ ਹੈ, ਪਰ ਉਹ ਖਜ਼ਾਨਾ ਪਰਮਾਤਮਾ ਦੇ ਭਗਤਾਂ ਦੇ ਸਪੁਰਦ ਹੋਇਆ ਹੈ। ਮੇਰੇ RAM ਕੋ ਭੰਡਾਰ, ਖਾਤ ਖਰਚਤ ਕਛ ਤੋਟ ਨਾ ਆਵੈ, ਅੰਤ ਨਹੀਂ ਹਰ ਪਾਰਾਵਾਰ। ਰਹਾਉ। ਹੇ ਭਾਈ, ਪਿਆਰੇ ਪ੍ਰਭੂ ਦਾ ਖਜ਼ਾਨਾ ਐਸਾ ਹੈ ਕਿ ਉਸ ਨੂੰ ਆਪ ਵਰਤਦਿਆਂ ਹੋਇਆਂ, ਹੋਰਨਾਂ ਨੂੰ ਵੰਡਦਿਆਂ ਹੋਇਆਂ ਕਦੀ ਵੀ ਤੋਟ ਨਹੀਂ ਆਉਂਦੀ। ਰਹਾਉ।
ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ। ਹੇ ਭਾਈ, ਪਿਆਰੇ ਪ੍ਰਭੂ ਦਾ ਖਜ਼ਾਨਾ ਐਸਾ ਹੈ, ਕੀਰਤਨ ਇੱਕ ਅਜਿਹਾ ਹੈ ਜਿਸ ਦਾ ਮੁੱਲ ਨਹੀਂ ਪੈ ਸਕਦਾ। ਉਸ ਕੀਰਤਨ ਦੀ ਬਰਕਤ ਨਾਲ ਗੁਣਾਂ ਦੇ ਮਾਲਕ ਸਮੁੰਦਰ ਪ੍ਰਭੂ ਦੇ ਮਿਲਾਪ ਦਾ ਆਨੰਦ ਪ੍ਰਾਪਤ ਹੁੰਦਾ। ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੁੰਜੀ। ਤੇ ਕੀਰਤਨ ਦੀ ਬਰਕਤ ਨਾਲ ਪੈਦਾ ਹੋਈ ਇੱਕ ਰਸ ਜਾਰੀ ਰਹਿਣ ਵਾਲੀ ਸਿਫਤ ਸਲਾਹ ਦੀ ਰੋਹ, ਇਹ ਸਭ ਤੋਂ ਵੱਡਾ ਸਰਮਾਇਆ ਉਹਨਾਂ ਲਈ। ਪਰ ਪਰਮਾਤਮਾ ਨੇ ਇਸ ਖਜ਼ਾਨੇ ਦੀ ਕੁੰਜੀ ਭਾਈ ਸੰਤਾਂ ਦੇ ਹੱਥ ਰੱਖੀ ਹੋਈ ਆ। ਸੁਨ ਸਮਾਦ ਗੁਫਾ ਤਹਾਂ ਆਸਨ, ਕੇਵਲ ਪਾਰ ਬ੍ਰਹਮ ਕੇਵਲ ਬ੍ਰਹਮ ਪੂਰਨ ਤਹਾਂ ਬਾਸਨ। ਸਤਿਗੁਰੂ ਕਹਿਣ ਲੱਗੇ, ਫਿਰ ਉਸ ਅਵਸਥਾ ਵਿੱਚ ਮਨੁੱਖ ਦੀ ਸੁਰਤ ਟਿਕੀ ਰਹਿੰਦੀ ਹੈ, ਉਸ ਹਿਰਦੇ ਘਰ ਸਿਰਫ ਪੂਰਨ ਪਰਮਾਤਮਾ ਦਾ ਨਿਵਾਸ ਬਣਿਆ ਰਹਿੰਦਾ। ਭਗਤ ਸੰਗ ਪ੍ਰਭ ਗੋਸ਼ਟ ਕਰਤ, ਤਾ ਹਰਖ ਨਾ ਸੋਗ ਨਾ ਜਨਮ ਨਾ ਮਰਤ। ਜਿਸ ਭਗਤ ਦੇ ਹਿਰਦੇ 'ਚ ਉਹ ਖਜ਼ਾਨਾ ਪ੍ਰਗਟ ਹੋ ਜਾਂਦਾ ਹੈ, ਉਸ ਭਗਤ ਨਾਲ ਪ੍ਰਭੂ ਦਾ ਮਿਲਾਪ ਬਣ ਜਾਂਦਾ। ਉਸ ਹਿਰਦੇ 'ਚ ਖੁਸ਼ੀ ਗਮੀ ਜਨਮ ਮਰਨ ਦਾ ਕੋਈ ਅਸਰ ਨਹੀਂ ਹੁੰਦਾ। ਕਰ ਕਿਰਪਾ ਜਿਸ ਆਪ ਦਿਵਾਇਆ, ਸਾਧ ਸੰਗ ਤਿਨ ਹਰ ਧਨ ਪਾਇਆ। ਹੇ ਭਾਈ, ਜਿਸ ਮਨੁੱਖ ਨੂੰ ਪ੍ਰਭੂ ਨੇ ਆਪ ਧਨ ਦਿੱਤਾ, ਫਿਰ ਉਸ ਮਨੁੱਖ ਨੇ ਗੁਰੂ ਦੀ ਸੰਗਤ 'ਚ ਰਹਿ ਕੇ ਨਾਮ ਧਨ ਲੱਭ ਲਿਆ। ਦਿਆਲ ਪੁਰਖ ਨਾਨਕ ਅਰਦਾਸ, ਹਰ ਮੇਰੀ ਵਰਤਨ ਹਰ ਮੇਰੀ ਰਾਸ। ਹੇ ਦਇਆ ਦੇ ਸੋਮੇ ਅਕਾਲ ਪੁਰਖ, ਤੇਰੇ ਸੇਵਕ ਨਾਨਕ ਦੀ ਇਹੀ ਅਰਜ਼ੋਈ ਹੈ ਕਿ ਤੇਰਾ ਨਾਮ ਸਰਮਾਇਆ ਬਣੇ ਰਹੇ, ਤੇਰਾ ਨਾਮ ਮੇਰੇ ਹਰ ਨਾਮ ਹੀ ਹਰ ਵੇਲੇ ਦੀ ਵਰਤਣ ਵਾਲੀ ਸ਼ੈ ਬਣੀ ਰਹੇ। ਰਾਮ ਕਲੀ ਮਹਿਲਾ ਪੰਜਵਾਂ। ਮਹਿਮਾ ਨਾ ਜਾਣੈ ਵੇਦ, ਬ੍ਰਹਮੇ ਨਹੀਂ ਜਾਣੈ ਭੇਦ। ਹੇ ਭਾਈ, ਪ੍ਰਭੂ ਕਿੱਡਾ ਵੱਡਾ, ਇਹ ਗੱਲ ਚਾਰੇ ਵੇਦ ਨਹੀਂ ਜਾਣਦੇ, ਅਨੇਕਾਂ ਬ੍ਰਹਮੇ ਵੀ ਉਸ ਦੇ ਦਿਲ ਦੀ ਗੱਲ ਨਹੀਂ ਜਾਣਦੇ। ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪੂਰਨ ਬੇਅੰਤ। ਅਵਤਾਰ ਵੀ ਉਸ ਪ੍ਰਭੂ ਦਾ ਅੰਤ ਨਹੀਂ ਜਾਣਦੇ। ਉਹ ਭਾਈ, ਹੇ ਭਾਈ, ਪਰਮਾਤਮਾ ਪਰਮੇਸ਼ਰ ਬੇਅੰਤ ਹੈ। ਆਪਣੀ ਗਤ ਆਪ ਜਾਣੈ, ਸੁਨ ਸੁਨ ਅਵਰ ਵਖਾਨੈ ਰਹਾਉ। ਹੇ ਭਾਈ, ਪਰਮਾਤਮਾ ਆਪਣੀ ਅਵਸਥਾ ਆਪ ਜਾਣਦਾ ਤੇ ਹਰੇਕ ਮਨੁੱਖ ਹੋਰਾਂ ਪਾਸੋਂ ਸੁਣ ਸੁਣ ਕੇ ਹੀ ਬਿਆਨ ਕਰਦਾ ਰਹਾਉ। ਸ਼ੰਕਰਾ ਨਹੀਂ ਜਾਣੈ ਭੇਵ, ਖੋਜਤ ਹਾਰੇ ਦੇਵ। ਅਨੇਕਾਂ ਸ਼ਿਵਜੀ ਵਰਗੇ ਵੀ ਪ੍ਰਭੂ ਦੇ ਦਿਲ ਦੀ ਗੱਲ ਨਹੀਂ ਜਾਣਦੇ, ਅਨੇਕਾਂ ਦੇਵਤੇ ਉਸ ਦੀ ਖੋਜ ਕਰਦੇ ਕਰਦੇ ਥੱਕ ਗਏ ਨੇ। ਦੇਵੀਆ ਨਹੀਂ ਮਾਨੈ ਮਰਮ, ਸਭ ਉਪਰ ਲਖ ਪਾਰ ਬ੍ਰਹਮ। ਦੇਵਤਿਆਂ ਵਿੱਚੋਂ ਵੀ ਕੁਛ ਪ੍ਰਭੂ ਦਾ ਭੇਦ ਨਹੀਂ ਜਾਣਦਾ, ਸਭ ਤੋਂ ਉੱਚਾ ਹੈ ਬੇਅੰਤ ਪ੍ਰਭੂ।
ਆਪਣੇ ਰੰਗ ਕਰਤਾ ਕੇਲ, ਆਪ ਵਿਛੋਰੈ ਆਪੇ ਮੇਲ। ਹੇ ਭਾਈ, ਪਰਮਾਤਮਾ ਆਪਣੀ ਮੌਜ ਵਿੱਚ ਜਗਤ ਦੇ ਸਾਰੇ ਕੌਤਕ ਕਰ ਰਿਹਾ। ਪ੍ਰਭੂ ਆਪ ਹੀ ਜੀਵਾਂ ਨੂੰ ਵਿਛੋੜਦਾ, ਆਪ ਹੀ ਮਿਲਾਉਂਦਾ। ਇਕ ਭਰਮੇ ਇਕ ਭਗਤੀ ਲਾਏ, ਆਪਣਾ ਕੀਆ ਆਪ ਜਣਾਏ। ਅਨੇਕਾਂ ਜੀਵਾਂ ਨੂੰ ਉਸਨੇ ਭਟਕਣਾ ਚ ਪਾਇਆ, ਭਗਤੀ ਚ ਲਾਇਆ। ਇਹ ਜਗਤ ਉਸ ਦਾ ਆਪਣਾ ਹੀ ਪੈਦਾ ਕੀਤਾ, ਆਪ ਹੀ ਸੂਝ ਬਖਸ਼ਦਾ। ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲੇ ਜੋ ਪੇਖੈ ਆਖੀ। ਭਾਈ, ਸੰਤ ਜਨ ਬਾਰੇ ਸੱਚੀ ਗੱਲ ਸੁਣ। ਸੰਤ ਜਨ ਉਹ ਕੁਛ ਆਖਦੇ ਨੇ ਜੋ ਆਪਣੀ ਅੱਖਾਂ ਨਾਲ ਵੇਖਦੇ ਨੇ। ਨਹੀਂ ਲੇਪ ਤਿਸ ਪੁੰਨ ਨਾ ਪਾਪ, ਨਾਨਕ ਕਾ ਪ੍ਰਭ ਆਪੇ ਆਪ। ਸੰਤ ਜਨ ਆਖਦੇ ਨੇ ਕਿ ਉਸ ਪਰਮਾਤਮਾ ਉੱਤੇ ਨਾ ਕਿਸੇ ਪੁੰਨ ਤੇ ਨਾ ਕਿਸੇ ਪਾਪ ਨੇ ਆਪਣਾ ਪ੍ਰਭਾਵ ਪਾਇਆ ਹੈ। ਨਾਨਕ ਭਾਈ, ਨਾਨਕ ਦਾ ਪਰਮਾਤਮਾ ਆਪਣੇ ਵਰਗਾ ਆਪ ਹੀ ਆਪ ਹੈ। ਰਾਮ ਕਲੀ ਮਹੱਲਾ ਪੰਜਵਾਂ। ਕਿਛੂ ਕਾਜ ਨਾ ਕੀਓ ਜਾਨ, ਸੁਰਤ ਮਤ ਨਾਹੀ ਕਿਛ ਗਿਆਨ। ਹੇ ਪ੍ਰਭੂ, ਮੈਂ ਕੋਈ ਵੀ ਚੰਗਾ ਕੰਮ ਮਿੱਥ ਕੇ ਨਹੀਂ ਕਰਦਾ। ਗਿਆਨ ਚਰਚਾ ਵਿੱਚ ਵੀ ਮੇਰੀ ਸੁਰਤੀ, ਮੇਰੀ ਮੱਤ ਨਹੀਂ ਟਿਕਦੀ। ਜਾਪ ਤਾਪ ਸੀਲ ਨਹੀਂ ਧਰਮ, ਕਿਛੂ ਨਾ ਜਾਣੋ ਕੈਸਾ ਕਰਮ। ਹੇ ਪ੍ਰਭੂ, ਜਪਾਂ ਤਪਾਂ ਸੀਲ ਧਰਮ ਨੂੰ ਵੀ ਮੈਂ ਨਹੀਂ ਜਾਣਦਾ। ਮੈਨੂੰ ਕੋਈ ਸਮਝ ਨਹੀਂ ਕਿ ਕਰਮ ਕਾਂਡ ਕਿਹੋ ਜਿਹੇ ਹੁੰਦੇ ਨੇ। ਠਾਕੁਰ ਪ੍ਰੀਤਮ ਪ੍ਰਭ ਮੇਰੇ, ਤੁਧ ਬਿਨ ਦੂਜਾ ਵਰ ਨਾ ਕੋਈ, ਭੂਲੈ ਚੂਕੈ ਪ੍ਰਭ ਤੇਰੇ। ਰਹਾਉ। ਹੇ ਮੇਰੇ ਪ੍ਰੀਤਮ ਪ੍ਰਭੂ, ਮੇਰੇ ਠਾਕੁਰ, ਜੇ ਅਸੀਂ ਭੁੱਲਾਂ ਕਰਦੇ ਹਾਂ, ਜੇ ਅਸੀਂ ਜੀਵਨ ਰਾਹ ਤੋਂ ਖੁੰਝਨੇ ਹਾਂ, ਤੇ ਤੇਥੋਂ ਬਿਨਾਂ ਸਾਡਾ ਔਰ ਕੋਈ ਨਹੀਂ ਰਹਾ। ਰਿੱਧ ਨਾ ਬੁੱਧ ਨਾ ਸਿੱਧ ਪ੍ਰਗਾਸ, ਬਿਖੈ ਵਿਆਧ ਕੇ ਗਾਵ ਮੈਂ ਬਾਸ। ਹੇ ਪ੍ਰਭੂ, ਕਰਾਮਾਤੀ ਤਾਕਤਾਂ ਦੀ ਸੂਝ ਬੂਝ ਤੇ ਪ੍ਰਕਾਸ਼ ਮੇਰੇ ਅੰਦਰ ਨਹੀਂ। ਵਿਕਾਰਾਂ ਤੇ ਰੋਗਾਂ ਦੇ ਸਰੀਰ ਪਿੰਡ ਵਿੱਚ ਮੇਰਾ ਵਸੇਬਾ ਹੈ। ਕਰਨਹਾਰ ਮੇਰੇ ਪ੍ਰਭ ਏਕ, ਨਾਮ ਤੇਰੇ ਕੀ ਮਨ ਮੈਂ ਟੇਕ। ਹੇ ਮੇਰੇ ਸਿਰਜਣਹਾਰ, ਮੇਰੇ ਮਨ ਸਿਰਫ ਤੇਰੇ ਨਾਮ ਦਾ ਹੀ ਆਸਰਾ ਹੈ। ਸੁਣ ਸੁਣ ਜੀਵਾਂ ਮਨ ਏ ਬਿਸਰਾਮ, ਪਾਪ ਖੰਡਨ ਪ੍ਰਭ ਤੇਰੋ ਨਾਮ। ਹੇ ਪ੍ਰਭੂ, ਤੇਰਾ ਨਾਮ ਸੁਣ ਸੁਣ ਕੇ ਮੈਨੂੰ ਧਰਵਾਸਾ ਆਉਂਦਾ ਹੈ ਕਿ ਤੇਰਾ ਨਾਮ ਪਾਪਾਂ ਦਾ ਨਾਸ ਕਰਨ ਵਾਲਾ। ਤੂੰ ਅਗੰਤ ਜੀਅ ਕਾ ਦਾਤਾ, ਜਿਸੈ ਜਣਾਵੈ ਤਿਨ ਤੂੰ ਜਾਤਾ। ਪ੍ਰਭੂ, ਤੇਰੀਆਂ ਤਾਕਤਾਂ ਗਿਣੀਆਂ ਨਹੀਂ ਜਾ ਸਕਦੀਆਂ। ਜਿਸ ਨੂੰ ਤੂੰ ਸੂਝ ਬਖਸ਼ਣਾ, ਉਹੀ ਤੇਰੇ ਨਾਲ ਜਾਣ ਪਛਾਣ ਪਾਉਂਦਾ। ਜੋ ਪਾਇਓ ਤਿਸ ਤੇਰੀ ਰਾਸ ਤਿਸ ਤੇਰੀ ਆਸ, ਸਗਲ ਆਰਾਧੈ ਪ੍ਰਭ ਗੁਣ ਤਾਸ। ਜਿਸ ਜਿਸ ਜੀਵ ਨੂੰ ਤੂੰ ਪੈਦਾ ਕੀਤਾ ਹੈ, ਉਸੇ ਨੂੰ ਤੇਰੀ ਸਹਾਇਤਾ ਦੀ ਆਸ ਹੈ। ਹੇ ਗੁਣਾਂ ਦੇ ਖਜ਼ਾਨੇ ਪ੍ਰਭੂ, ਸਾਰੇ ਜੀਵ ਤੇਰਾ ਹੀ ਆਰਾਧਨ ਕਰਦੇ ਨੇ। ਨਾਨਕ ਦਾਸ ਤੇਰਾ ਕੁਰਬਾਨ, ਬੇਅੰਤ ਸਾਹਿਬ ਮੇਰਾ ਮਿਹਰਬਾਨ। ਹੇ ਦਾਸ ਨਾਨਕ ਤੇਥੋਂ ਸਦਕੇ ਜਾਂਦਾ ਹੈ, ਨਾ ਆਖਦਾ ਤੂੰ ਮੇਰਾ ਮਾਲਕ ਹੈ, ਤੂੰ ਬੇਅੰਤ ਹੈ, ਸਦਾ ਦਇਆ ਕਰਨ ਵਾਲਾ ਹੈ।
ਰਾਮਕਲੀ ਮਹਿਲਾ ਪੰਜਵਾਂ। ਰਾਖਨ ਹਾਰ ਦਿਆਲ, ਕੋਟ ਭਵ ਖੰਡੇ ਨਿਮਖ ਖਿਆਲ। ਹੇ ਭਾਈ, ਪਰਮਾਤਮਾ ਸਭ ਦੀ ਰੱਖਿਆ ਕਰਨ ਦੇ ਸਮਰੱਥ ਹੈ, ਦਇਆ ਦਾ ਸੋਮਾ। ਜੇ ਅੱਖ ਫਰਕਣ ਜਿਤਨੇ ਸਮੇਂ ਵਾਸਤੇ ਵੀ ਉਸ ਦਾ ਧਿਆਨ ਧਰੀਏ ਤਾਂ ਕਰੋੜਾਂ ਜਨਮਾਂ ਦੇ ਗੇੜ ਕੱਟੇ ਜਾਂਦੇ ਨੇ। ਸਗਲ ਅਰਾਧੈ ਜੰਤ, ਮਿਲੀਐ ਪ੍ਰਭ ਗੁਰ ਮਿਲ ਮੰਤ। ਸਾਰੇ ਜੀਵ ਉਸ ਦਾ ਧਿਆਨ ਕਰਦੇ ਨੇ। ਹੇ ਭਾਈ, ਗੁਰੂ ਨੂੰ ਮਿਲ ਕੇ ਗੁਰੂ ਦਾ ਉਪਦੇਸ਼ ਲੈ ਕੇ ਉਸ ਪ੍ਰਭੂ ਨੂੰ ਮਿਲ ਸਕੀਦਾ। ਜੀਅਨ ਕੋ ਦਾਤਾ ਮੇਰਾ ਪ੍ਰਭ, ਪੂਰਨ ਪਰਮੇਸ਼ਰ ਸੁਆਮੀ, ਘਟ ਘਟ ਰਾਤਾ ਮੇਰਾ ਪ੍ਰਭ ਰਹਾਉ। ਹੇ ਭਾਈ, ਮੇਰਾ ਪ੍ਰਭੂ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਉਹ ਮੇਰਾ ਮਾਲਕ ਪ੍ਰਭੂ ਸਭ ਵਿੱਚ ਵਿਆਪਕ ਹੈ, ਹਰੇਕ ਸਰੀਰ ਵਿੱਚ ਰਮਿਆ ਹੋਇਆ ਰਹਾ। ਤਾ ਕੀ ਗਹੀ ਮਨ ਓਟ, ਬੰਧਨ ਤੇ ਹੋਈ ਛੋਟ। ਹੇ ਮਨ, ਜਿਸ ਮਨੁੱਖ ਨੇ ਉਸ ਪਰਮਾਤਮਾ ਦਾ ਆਸਰਾ ਲੈ ਲਿਆ ਤੇ ਮਾਇਆ ਦੇ ਬੰਧਨ ਉਸ ਤੇ ਸਾਰੇ ਮੁੱਕ ਜਾਂਦੇ ਨੇ। ਹਿਰਦੇ ਜਪ ਪਰਮਾਨੰਦ, ਮਨ ਮਾਹੇ ਭਏ ਆਨੰਦ। ਸਭ ਤੋਂ ਉੱਚੇ ਸੁੱਖ ਦੇ ਮਾਲਕ ਪ੍ਰਭੂ ਨੂੰ ਹਿਰਦੇ ਵਿੱਚ ਜਪ ਕੇ ਮਨ ਵਿੱਚ ਖੁਸ਼ੀਆਂ ਖੇੜੇ ਭਾਈ ਬਣੇ ਰਹਿੰਦੇ ਨੇ। ਤਾਰਨ ਤਰਨ ਹਰ ਸ਼ਰਨ, ਜੀਵਨ ਰੂਪ ਹਰ ਚਰਨ। ਹੇ ਭਾਈ, ਪਰਮਾਤਮਾ ਦਾ ਆਸਰਾ ਸੰਸਾਰ ਸਾਗਰ ਤੋਂ ਪਾਰ ਲੰਘਾਉਣ ਲਈ ਜਹਾਜ਼ ਤੇ ਪ੍ਰਭੂ ਦੇ ਚਰਨਾਂ ਦੀ ਓਟ ਆਤਮਿਕ ਜੀਵਨ ਦੇਣ ਵਾਲੀ ਹੈ। ਸੰਤਨ ਕੇ ਪ੍ਰਾਨ ਆਧਾਰ, ਉੱਚੇ ਤੇ ਊਚ ਅਪਾਰ। ਪਰਮਾਤਮਾ ਸੰਤ ਜਨਾਂ ਦੀ ਜਿੰਦ ਦਾ ਆਸਰਾ, ਉਹ ਸਭਨਾਂ ਤੋਂ ਉੱਚਾ ਤੇ ਬੇਅੰਤ ਹੈ। ਸੋ ਮਤ ਸਾਰ ਜਿਤ ਹਰ ਸਿਮਰੀਜੈ, ਕਰ ਕਿਰਪਾ ਜਿਸ ਆਪ ਆਪੇ ਦੀਜੈ। ਹੇ ਭਾਈ, ਉਹ ਮਤ ਗ੍ਰਹਿਣ ਕਰ ਜਿਸ ਤਰ੍ਹਾਂ ਪ੍ਰਭੂ ਨੂੰ ਜਪਿਆ ਜਾ ਸਕੇ, ਪਰ ਉਹ ਮਨੁੱਖ ਅਜਿਹੀ ਮਤ ਗ੍ਰਹਿਣ ਕਰਦਾ ਜਿਸ ਨੂੰ ਪ੍ਰਭੂ ਕਿਰਪਾ ਕਰਕੇ ਆਪ ਦਿੰਦਾ। ਸੂਖ ਸਹਿਜ ਆਨੰਦ ਹਰਿ ਨਾਉ, ਨਾਨਕ ਜਪਿਆ ਗੁਰ ਮਿਲ ਨਾਉ। ਪਰਮਾਤਮਾ ਦਾ ਨਾਮ ਸੁੱਖ, ਆਤਮਿਕ ਅਡੋਲਤਾ ਤੇ ਆਨੰਦ ਦਾ ਸੋਮਾ। ਹੇ ਨਾਨਕ, ਜਿਸ ਨੇ ਨਾਮ ਜਪਿਆ, ਗੁਰੂ ਨੂੰ ਮਿਲ ਕੇ ਹੀ ਜਪਿਆ। ਰਾਮਕਲੀ ਮਹਿਲਾ ਪੰਜਵਾਂ। ਸਗਲ ਸਿਆਣਪ ਛਾਡ, ਕਰ ਸੇਵਾ ਸੇਵਕ ਸਾਜ। ਹੇ ਭਾਈ, ਇਹੋ ਜਿਹੇ ਸਾਰੇ ਖਿਆਲ ਛੱਡ ਦੇ, ਸੰਸਾਰ ਸਾਗਰ ਤੋਂ ਪਾਰ ਲੰਘਣ ਲਈ ਤੂੰ ਬੜਾ ਸਿਆਣਾ ਹੈ। ਸੇਵਾ ਭਾਵਨਾ ਵਾਲੀ ਜਿਹੜੀ ਸੇਵਾ ਹੈ, ਕਰ ਸੇਵਾ ਸੇਵਕ ਸਾਜ, ਭਾਵ ਸੇਵਕ ਵਾਲੀ ਭਾਵਨਾ ਨਾਲ ਗੁਰੂ ਦੇ ਦਰ ਤੇ ਸੇਵਾ ਕਰਿਆ ਕਰ। ਆਪਣਾ ਆਪ ਸਗਲ ਮਿਟਾਏ, ਮਨ ਚਿੰਦੇ ਸਹੀ ਫਲ ਪਾਏ। ਜਿਹੜਾ ਮਨੁੱਖ ਗੁਰੂ ਦੇ ਦਰ ਤੇ ਆਪਣਾ ਸਾਰਾ ਆਪਣਾ ਭਾਵ ਮਿਟਾ ਦਿੰਦਾ, ਉਹ ਮਨ ਚਿੰਦੇ ਫਲ ਹਾਸਲ ਕਰ ਲੈਂਦਾ।
ਹੋਹੁ ਸਾਵਧਾਨ ਆਪਣੇ ਗੁਰ ਸਿਉ, ਆਸਾ ਮਨਸਾ ਪੂਰਨ ਹੋਵੈ, ਪਾਵੈ ਸਗਲ ਨਿਧਾਨ ਗੁਰ ਸਿਉ। ਰਹਾਉ। ਹੇ ਭਾਈ, ਆਪਣੇ ਗੁਰੂ ਦੇ ਉਪਦੇਸ਼ ਵੱਲ ਪੂਰਾ ਧਿਆਨ ਰੱਖਿਆ ਕਰ, ਤੇਰੀ ਹਰੇਕ ਆਸ ਪੂਰੀ ਹੋ ਜਾਏਗੀ, ਤੇਰਾ ਹਰੇਕ ਮਨ ਦਾ ਫੁਰਨਾ ਪੂਰਾ ਹੋ ਜਾਏਗਾ। ਰਹਾਉ। ਦੂਜਾ ਨਹੀਂ ਜਾਣੈ ਕੋਇ, ਸਤਿਗੁਰ ਨਿਰੰਜਨ ਸੋਇ। ਹੇ ਭਾਈ, ਗੁਰੂ ਪ੍ਰਭੂ ਤੋਂ ਬਿਨਾਂ ਕਿਸੇ ਹੋਰ ਨੂੰ ਵੱਖਰੀ ਹਸਤੀ ਨਹੀਂ ਜਾਣਦਾ। ਗੁਰੂ ਸਮਾਇਆ ਰਹਿਤ ਨਿਰਲੇਪ ਪ੍ਰਭੂ ਨੂੰ ਹਰ ਥਾਂ ਤੇ ਜਾਣਦਾ। ਮਾਨੁਖ ਕਾ ਕਰ ਰੂਪ ਨਾ ਜਾਣ, ਮਿਲੀ ਨਿਮਾਣੇ ਮਾਨ। ਇਸ ਵਾਸਤੇ ਗੁਰੂ ਨੂੰ ਨਿਰਾ ਮਨੁੱਖ ਦਾ ਰੂਪ ਨਾ ਸਮਝ। ਗੁਰੂ ਦੇ ਦਰ ਤੋਂ ਉਸ ਮਨੁੱਖ ਨੂੰ ਆਦਰ ਮਿਲਦਾ ਜੋ ਆਪਣੀ ਸਿਆਣਪ ਦਾ ਹੰਕਾਰ ਛੱਡ ਦਿੰਦਾ। ਗੁਰ ਕੀ ਹਰ ਟੇਕ ਟਿਕਾਏ, ਅਵਰ ਆਸਾ ਸਭ ਲਾਹੇ। ਭਾਈ, ਪ੍ਰਭੂ ਦੇ ਰੂਪ ਗੁਰੂ ਦਾ ਹੀ ਆਸਰਾ ਪਰਨਾ ਫੜ, ਹੋਰ ਆਸਰਿਆਂ ਦੀਆਂ ਸਭ ਆਸਾਂ ਮਨੋਂ ਵਿੱਚ ਦੂਰ ਕਰ ਦੇ। ਹਰ ਕਾ ਨਾਮ ਮੰਗ ਨਿਧਾਨ, ਤਾਂ ਦਰਗਾਹ ਪਾਵੈ ਮਾਨ। ਗੁਰੂ ਦੇ ਦਰ ਤੋਂ ਪਰਮਾਤਮਾ ਦਾ ਨਾਮ ਖਜ਼ਾਨਾ ਮੰਗਿਆ ਕਰ, ਫਿਰ ਤਾਂ ਹੀ ਪ੍ਰਭੂ ਦੀ ਹਜ਼ੂਰੀ 'ਚ ਆਦਰ ਸਤਿਕਾਰ ਪ੍ਰਾਪਤ ਕਰੇਗਾ। ਗੁਰ ਕਾ ਬਚਨ ਜਪ ਮੰਤ, ਏਹਾ ਭਗਤ ਸਾਰ ਤਤ। ਹੇ ਭਾਈ, ਗੁਰੂ ਦਾ ਬਚਨ, ਗੁਰੂ ਦਾ ਸ਼ਬਦ, ਮੰਤਰ ਸਦਾ ਜਪਿਆ ਕਰ, ਇਹੀ ਵਧੀਆ ਭਗਤੀ ਹੈ, ਇਹੀ ਭਗਤੀ ਦੀ ਅਸਲੀਅਤ ਹੈ। ਸਤਿਗੁਰ ਭਏ ਦਿਆਲ, ਨਾਨਕ ਦਾਸ ਨਿਹਾਲ। ਜਿਨ੍ਹਾਂ ਮਨੁੱਖਾਂ ਉੱਤੇ ਸਤਿਗੁਰੂ ਜੀ ਦਇਆਵਾਨ ਹੁੰਦੇ ਨੇ, ਨਾਨਕ, ਉਹ ਦਾਸ ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਰਾਮ ਕਲੀ ਮਹਿਲਾ ਪੰਜਵਾਂ। ਹੋਵੈ ਸੋਈ ਭਲਮਾਨ, ਆਪਣਾ ਤਜ ਅਭਿਮਾਨ। ਹੇ ਭਾਈ, ਜੋ ਕੁਛ ਪ੍ਰਭੂ ਦੀ ਰਜ਼ਾ 'ਚ ਹੋ ਰਿਹਾ ਉਸ ਨੂੰ ਭਲਾ ਕਰਕੇ ਮੰਨ, ਆਪਣਾ ਸਿਆਣਪ ਹੰਕਾਰ ਛੱਡ ਦੇ। ਦਿਨ ਰੈਣ ਸਦਾ ਗੁਣ ਗਾਵ, ਪੂਰਨ ਇਹੀ ਸੁਭਾਵ। ਦਿਨ ਰਾਤ ਹਰ ਵੇਲੇ ਪਰਮਾਤਮਾ ਦੇ ਗੁਣ ਗਾਉਂਦਾ ਰਹੋ, ਬਸ ਇਹੀ ਹੈ ਠੀਕ ਜੀਵਨ ਮਨੋਰਥ। ਆਨੰਦ ਕਰ ਸੰਤ ਹਰ ਜਪ, ਛਾਡ ਸਿਆਣਪ ਬਹੁ ਚਤੁਰਾਈ, ਗੁਰ ਕਾ ਜਪ ਮੰਤ ਨਿਰਮਲ। ਰਹਾਉ। ਹੇ ਭਾਈ, ਸ਼ਾਂਤੀ ਦੇ ਸੋਮੇ ਸੰਤ ਹਰੀ ਦਾ ਨਾਮ ਜਪਿਆ ਕਰ, ਗੁਰੂ ਦਾ ਪਵਿੱਤਰ ਸ਼ਬਦ ਮੰਤਰ ਜਪਿਆ ਕਰ, ਚਾਤਰੀਆਂ ਚੁਗਲ ਚਲਾਕੀਆਂ ਛੱਡ ਦੇ। ਰਹਾਉ। ਏਕ ਕੀ ਕਰ ਆਸ ਭੀਤਰ, ਨਿਰਮਲ ਜਪ ਨਾਮ ਹਰ ਹਰ। ਹੇ ਭਾਈ, ਪਰਮਾਤਮਾ ਦੀ ਆਸ ਆਪਣੇ ਮਨ 'ਚ ਰੱਖ, ਪਰਮਾਤਮਾ ਦਾ ਪਵਿੱਤਰ ਨਾਮ ਸਦਾ ਜਪਦਾ ਰਹੋ। ਗੁਰ ਕੇ ਚਰਨ ਨਮਸਕਾਰ, ਭਵਜਲ ਉਤਰੈ ਪਾਰ। ਗੁਰੂ ਦੇ ਚਰਨਾਂ ਤੇ ਆਪਣਾ ਸਿਰ ਨਿਵਾਈ ਰੱਖ, ਇਸ ਤਰ੍ਹਾਂ ਭਵਜਲ ਸਾਗਰ ਤਰ ਜਾਏਗਾ। ਦੇਵਨਹਾਰ ਦਾਤਾਰ, ਅੰਤ ਨ ਪਾਰਾਵਾਰ। ਭਾਈ, ਪ੍ਰਮਾਤਮਾ ਦੇਣਹਾਰ, ਉਹਦਾ ਅੰਤ ਨਹੀਂ ਪੈ ਸਕਦਾ। ਜਾ ਕੈ ਘਰ ਸਰਬ ਨਿਧਾਨ, ਰਾਖਨਹਾਰ ਨਿਧਾਨ। ਹੇ ਭਾਈ, ਜਿਸ ਪਰਮਾਤਮਾ ਦੇ ਘਰ 'ਚ ਸਾਰੇ ਖਜ਼ਾਨੇ ਨੇ, ਉਹੀ ਆਕਰ ਰੱਖਿਆ ਕਰਨ ਜੋਗਾ ਹੈ।
ਨਾਨਕ ਪਾਇਆ ਇਹ ਨਿਧਾਨ, ਹਰੇ ਹਰ ਨਿਰਮਲ ਨਾਮ। ਨਾਨਕ ਨੇ ਖਜ਼ਾਨਾ ਪ੍ਰਾਪਤ ਕਰ ਲਿਆ ਜਿਸ ਵਿੱਚ ਪਰਮਾਤਮਾ ਦਾ ਪਵਿੱਤਰ ਨਾਮ ਮਾਨੋ ਧਨ ਹੈ। ਜੋ ਜਪੈ ਤਿਸ ਕੀ ਗਤ ਹੋਏ, ਨਾਨਕ ਕਰਮ ਪ੍ਰਾਪਤ ਹੋਏ। ਹੇ ਨਾਨਕ, ਜਿਹੜਾ ਮਨੁੱਖ ਜਪਦਾ ਉਹਦੀ ਅਵਸਥਾ ਬਣ ਜਾਂਦੀ, ਪਰ ਇਹ ਦਾਤ ਪ੍ਰਭੂ ਦੀ ਮਿਹਰ ਨਾਲ ਹੀ ਮਿਲਦੀ ਹੈ। ਰਾਮ ਕਲੀ ਮਹਿਲਾ ਪੰਜਵਾਂ। ਦੁਰਲਭ ਦੇਹ ਸਵਾਰ, ਜਾਹੇ ਨਾ ਦਰਗਾਹ ਹਾਰ। ਹੇ ਭਾਈ, ਇਸ ਦੁਰਲਭ ਦੇਹੀ ਨੂੰ ਸਵਾਰ ਲੈ, ਇਸ ਤਰ੍ਹਾਂ ਮਨੁੱਖਾ ਬਾਜੀ ਹਾਰ ਕੇ ਨਹੀਂ ਜਾਏਗਾ। ਹਲਤ ਪਲਤ ਤੁਧ ਹੋਏ ਵਡਿਆਈ, ਅੰਤ ਕੀ ਬੇਲਾ ਲਏ ਛਡਾਈ। ਇਸ ਤਰ੍ਹਾਂ ਲੋਕ ਪਰਲੋਕ ਸ਼ੋਭਾ ਮਿਲੇਗੀ, ਤੈਨੂੰ ਅਖੀਰ ਦੇ ਵੇਲੇ ਪ੍ਰਭੂ ਆਪ ਛੁਡਾਏਗਾ। ਰਾਮ ਕੇ ਗੁਣ ਗਾਓ, ਹਲਤ ਪਲਤ ਹੋਹਿ ਦੋਵੈ ਸੁਹੇਲੇ, ਅਚਰਜ ਪੁਰਖ ਧਿਆਉ ਰਹਾਉ। ਹੇ ਭਾਈ, ਪਰਮਾਤਮਾ ਦੇ ਗੁਣ ਗਾਇਆ ਕਰ, ਤੇਰੇ ਹਲਤ ਪਲਤ ਲੋਕ ਪਰਲੋਕ ਸੁਹੇਲੇ ਹੋ ਜਾਣਗੇ। ਰਹਾਉ। ਊਠਤ ਬੈਠਤ ਹਰ ਜਾਪ, ਬਿਨਸੈ ਸਗਲ ਸੰਤਾਪ। ਉੱਠਦਿਆਂ ਬਹਿੰਦਿਆਂ ਜਪਿਆ ਕਰ, ਤੇਰੇ ਸੋਗ ਦੁੱਖ ਸੰਤਾਪ ਮੁੱਕ ਜਾਣਗੇ। ਬੈਰੀ ਸਭ ਹੋਵੈ ਮੀਤ, ਨਿਰਮਲ ਤੇਰਾ ਹੋਵੈ ਚੀਤ। ਨਾਮ ਜਪਦਿਆਂ ਤੇਰੇ ਸਾਰੇ ਵੈਰੀ ਮਿੱਤਰ ਬਣ ਜਾਣਗੇ, ਤੇਰਾ ਹਿਰਦਾ ਨਿਰਮਲ ਹੋ ਜਾਏਗਾ। ਸਭ ਤੇ ਊਤਮ ਇਹ ਕਰਮ, ਸਗਲ ਧਰਮ ਮੈਂ ਸ੍ਰੇਸ਼ਟ ਧਰਮ। ਹੇ ਭਾਈ, ਸਭ ਤੋਂ ਚੰਗਾ ਕੰਮ ਕਿਹੜਾ? ਚੰਗਾ ਕੰਮ ਹੈ ਹਰੀ ਨੂੰ ਧਿਆਉਣਾ। ਹਰ ਸਿਮਰਨ ਤੇਰਾ ਹੋਏ ਉਧਾਰ, ਜਨਮ ਜਨਮ ਕਾ ਉਤਰੈ ਭਾਰ। ਭਾਈ, ਫਿਰ ਜਨਮਾਂ ਜਨਮਾਂਤਰਾਂ ਦਾ ਭਾਰ ਉਤਰ ਜਾਏਗਾ, ਨਾਮ ਜਪਦਿਆਂ ਜਪਦਿਆਂ ਪਾਰ ਹੋ ਜਾਏਗਾ। ਪੂਰਨ ਤੇਰੀ ਹੋਵੈ ਆਸ, ਜਮ ਕੀ ਕਟੀਐ ਤੇਰੀ ਫਾਸ। ਤੇਰੀ ਆਸ ਪੂਰੀ ਹੋ ਜਾਏਗੀ, ਜਮਾਂ ਦੀ ਫਾਹੀ ਕੱਟੀ ਜਾਏਗੀ। ਗੁਰ ਕਾ ਉਪਦੇਸ਼ ਸੁਨੀਜੈ, ਨਾਨਕ ਸੁਖ ਸਹਿਜ ਸਮੀਜੈ। ਮਹਾਰਾਜ ਕਹਿਣ ਲੱਗੇ, ਭਾਈ ਪੂਰੇ ਗੁਰੂ ਦਾ ਉਪਦੇਸ਼ ਸੁਣ। ਕੀ ਉਪਦੇਸ਼ ਹੈ? ਪੂਰੇ ਗੁਰੂ ਉਪਦੇਸ਼ ਹੈ ਕਿ ਨਾਨਕ ਪ੍ਰਭੂ ਦਾ ਨਾਮ ਜਪਿਆਂ ਆਤਮਿਕ ਅਡੋਲਤਾ ਵਿੱਚ ਟਿਕ ਜਾਈਦਾ ਹੈ। ਰਾਮ ਕਲੀ ਮਹਿਲਾ ਪੰਜਵਾਂ। ਜਿਸ ਕੀ ਤਿਸ ਕੀ ਕਰ ਮਾਨ, ਆਪਨ ਲਾਹਿ ਗੁਮਾਨ। ਹੇ ਭਾਈ, ਜਿਹੜੇ ਪਰਮਾਤਮਾ ਦੀ ਦਾਤ ਹੈ ਉਸ ਦੀ ਮੰਨ, ਆਪਣਾ ਹੰਕਾਰ ਦੂਰ ਕਰ ਦੇ। ਜਿਸ ਕਾ ਤੂੰ ਤਿਸ ਕਾ ਸਭ ਕੋਇ, ਤਿਸੈ ਰਾਸ ਸਦਾ ਸੁਖ ਹੋਏ। ਹਰੇਕ ਜੀਅ ਉਸ ਪ੍ਰਭੂ ਦਾ ਬਣਾਇਆ ਤੇ ਉਹਨੂੰ ਜਪਿਆਂ ਹੀ ਆਨੰਦ ਮਿਲਦਾ ਹੈ। ਕਾਹੇ ਭਰਮ ਭਰਮੈ ਬਿਗਾਨੇ, ਨਾਮ ਬਿਨਾ ਕਿਛ ਕਾਮ ਨ ਆਵੈ। ਮੇਰਾ ਮੇਰਾ ਕਰ ਬਹੁਤ ਪਛਤਾਨੇ। ਰਹਾਉ। ਹੇ ਭਾਈ, ਕਿਉਂ ਭਟਕਣਾ ਵਿੱਚ ਪਿਆ? ਨਾਮ ਤੋਂ ਬਿਨਾ ਕੁਛ ਨਹੀਂ ਆਉਂਦਾ, ਹਰੇਕ ਜੀਵ ਬਸ ਭਟਕਦਾ ਹੀ ਰਹਿੰਦਾ ਹੈ। ਰਹਾਉ।
ਜੋ ਜੋ ਕਰੈ ਸੋਈ ਮਾਨ ਲੇਹ, ਬਿਨ ਮਾਨੇ ਰਲ ਹੋਵੈ ਖੇਹ। ਭਾਈ ਪਰਮਾਤਮਾ ਜੋ ਕੁਛ ਕਰਦਾ ਉਸ ਨੂੰ ਠੀਕ ਮੰਨਿਆ ਕਰ। ਰਜਾ ਨੂੰ ਮੰਨਣ ਤੋਂ ਬਿਨਾਂ ਮਿੱਟੀ ਵਿੱਚ ਮਿਲ ਕੇ ਮਿੱਟੀ ਹੋ ਜਾਏਗਾ। ਤਿਸ ਕਾ ਭਾਣਾ ਲਾਗੈ ਮੀਠਾ, ਗੁਰ ਪ੍ਰਸਾਦ ਵਿਰਲੇ ਮਨ ਬੂਠਾ। ਭਾਈ ਜਿਸ ਕਿਸੇ ਬੰਦੇ ਨੂੰ ਪਰਮਾਤਮਾ ਦੀ ਰਜਾ ਮਿੱਠੀ ਲੱਗਦੀ ਹੈ ਤੇ ਗੁਰੂ ਕਿਰਪਾ ਨਾਲ ਉਸ ਦੇ ਮਨ 'ਚ ਪਰਮਾਤਮਾ ਆਪ ਵਸਦਾ। ਬੇਪਰਵਾਹ ਅਗੋਚਰ ਆਪ, ਆਠ ਪਹਿਰ ਮਨ ਤਾ ਕੋ ਜਾਪ। ਹੇ ਭਾਈ, ਪਰਮਾਤਮਾ ਨੂੰ ਕਿਸੇ ਦੀ ਮੁਹਤਾਜੀ ਨਹੀਂ, ਇੰਦਰੀਆਂ ਤੋਂ ਪਕੜ ਤੋਂ ਦੂਰ ਹੈ। ਹੇ ਮਨ, ਅੱਠੇ ਪਹਿਰ ਉਸ ਨੂੰ ਜਪਿਆ ਕਰ। ਜਿਸ ਚਿਤ ਆਏ ਬਿਨਸੈ ਦੁੱਖਾ, ਹਲ ਪਲ ਤੇਰਾ ਉਜਲ ਮੁਖਾ। ਜੇ ਉਹ ਪਰਮਾਤਮਾ ਚਿੱਤ ਵਿੱਚ ਆ ਜਾਏ ਤੇ ਸਾਰੇ ਦੁੱਖ ਮੁੱਕ ਜਾਣਗੇ, ਲੋਕ ਪਰਲੋਕ 'ਚ ਤੇਰਾ ਮੁਖ ਪਵਿੱਤਰ ਹੋ ਜਾਏਗਾ। ਕੌਣ ਕੌਣ ਉਧਰੇ ਗੁਣ ਗਾਏ, ਗਣਨ ਨਾ ਜਾਈ ਕੀਮ ਨਾ ਪਾਏ। ਹੇ ਭਾਈ, ਪਰਮਾਤਮਾ ਦੇ ਗੁਣ ਗਾ ਗਾ ਕੇ ਕੌਣ ਕੌਣ ਨਹੀਂ ਤਰਦਾ, ਸਾਰੇ ਤਰ ਜਾਂਦੇ ਨੇ, ਕਿੰਨੇ ਕੁ ਤਰ ਗਏ ਨੇ ਕੀਮਤ ਨਹੀਂ ਪੈ ਸਕਦੀ। ਬੂੜਤ ਲੋਹ ਸਾਧ ਸੰਗ ਤਰੈ, ਨਾਨਕ ਜਿਸੈ ਪ੍ਰਾਪਤ ਕਰੈ। ਲੋਹੇ ਵਰਗਾ ਕਠੋਰ ਚਿੱਤ ਬੰਦਾ ਵੀ ਗੁਰੂ ਦੀ ਸੰਗਤ 'ਚ ਰਹਿ ਕੇ ਪਾਰ ਹੋ ਜਾਂਦਾ। ਹੇ ਨਾਨਕ, ਗੁਣ ਗਾਣ ਦਾ ਊਤਮ ਉਹੀ ਮਨੁੱਖ ਕਰਦਾ ਜਿਸ ਨੂੰ ਧੁਰੋਂ ਇਹ ਦਾਤ ਪ੍ਰਾਪਤ ਹੁੰਦੀ ਹੈ। ਰਾਮਕਲੀ ਮਹਿਲਾ ਪੰਜਵਾਂ। ਮਨ ਮਾਹੇ ਜਾਪ ਭਗਵੰਤ, ਗੁਰ ਪੂਰੈ ਇਹ ਦੀਨੋ ਮੰਤ। ਹੇ ਭਾਈ, ਆਪਣੇ ਮਨ 'ਚ ਪ੍ਰਭੂ ਦਾ ਨਾਮ ਜਪ। ਪੂਰੇ ਗੁਰੂ ਨੇ ਜਿਸ ਮਨੁੱਖ ਨੂੰ ਉਪਦੇਸ਼ ਦਿੱਤਾ, ਮਿਟੇ ਸਗਲ ਭੈ ਤਰਾਸ, ਪੂਰਨ ਹੋਈ ਆਸ, ਉਹਦੇ ਸਾਰੇ ਭਰਮ ਮੁੱਕ ਗਏ ਨੇ, ਆਸ ਪੂਰੀ ਹੋ ਗਈ ਹੈ। ਸਫਲ ਸੇਵਾ ਗੁਰਦੇਵਾ, ਕੀਮਤ ਕਿਛ ਕਹਿ ਨਾ ਜਾਈ, ਸਾਚੇ ਸੱਚ ਅਲਖ ਅਪੇਵਾ ਰਹਾਉ। ਹੇ ਭਾਈ, ਸਭ ਤੋਂ ਵੱਡੇ ਦੇਵਤੇ ਪ੍ਰਭੂ ਦੀ ਭਗਤੀ ਸੇਵਾ ਜ਼ਰੂਰ ਫਲ ਦੇਣ ਵਾਲੀ। ਉਹ ਪ੍ਰਭੂ ਸਦਾ ਕਾਇਮ ਰਹਿਣ ਵਾਲਾ ਹੈ। ਉਸ ਅੱਗੇ ਪ੍ਰਭੂ ਦਾ ਇਬਾਦਤ ਕੀਤਿਆਂ ਕੀਮਤ ਪਤਾ ਨਹੀਂ ਲੱਗਦੀ ਉਹ ਕਿੱਡੀ ਕੁ ਹੈ, ਬਸ ਉਹਨੂੰ ਜਪਿਆ ਜਾ ਸਕਦਾ। ਰਹਾਉ। ਕਰਨ ਕਰਾਵਨ ਆਪ, ਤਿਸ ਕੋ ਸਦਾ ਮਨ ਜਾਪ। ਹੇ ਮਨ, ਪ੍ਰਮਾਤਮਾ ਕਰਨਹਾਰ ਹੈ, ਸਦਾ ਨੂੰ ਸਿਮਰਿਆ ਕਰ। ਤਿਸ ਕੀ ਸੇਵਾ ਕਰ ਨੀਤ, ਸੱਚ ਸਹਿਜ ਸੁਖ ਪਾਵੈ ਮੀਤ। ਹੇ ਮਿੱਤ, ਉਸ ਪ੍ਰਭੂ ਦੀ ਸੇਵਾ ਭਗਤੀ ਕਰਿਆ ਕਰ, ਤੂੰ ਅਟਲ ਸੁਖ ਮਾਣੇਗਾ, ਆਤਮਿਕ ਅਡੋਲਤਾ ਹਾਸਲ ਕਰ ਲਏਗਾ। ਸਾਹਿਬ ਮੇਰਾ ਅਤਿ ਭਾਰਾ, ਖਿਨ ਮੈਂ ਥਾਪ ਉਥਾਪਨ ਹਾਰਾ। ਹੇ ਭਾਈ, ਪ੍ਰਭੂ ਮੇਰਾ ਬੇਅੰਤ ਵੱਡਾ ਹੈ, ਖਿੰਨ ਪਲ 'ਚ ਬਣਾ ਕੇ ਨਾਸ ਕਰਨ ਵਾਲਾ। ਤਿਸ ਬਿਨ ਅਵਰ ਨ ਕੋਈ, ਜਨ ਕਾ ਰਾਖਾ ਸੋਈ। ਉਸ ਤੋਂ ਬਿਨਾਂ ਔਰ ਕੋਈ ਨਹੀਂ, ਉਹੀ ਰੱਖਿਆ ਕਰਨ ਵਾਲਾ ਸੇਵਕਾਂ ਦੀ। ਕਰ ਕਿਰਪਾ ਅਰਦਾਸ ਸੁਣੀਜੈ, ਆਪਣੇ ਸੇਵਕ ਕੋ ਦਰਸ਼ਨ ਦੀਜੈ। ਕਿਰਪਾ ਕਰਕੇ ਮੇਰੀ ਰਜੋਈ ਸੁਣ, ਆਪਣੇ ਸੇਵਕਾਂ ਨੂੰ ਦੀਦਾਰ ਬਖਸ਼। ਨਾਨਕ ਜਾਪੀ ਜਪ ਜਾਪ, ਸਭ ਤੇ ਉੱਚਾ ਕਾ ਪ੍ਰਤਾਪ। ਨਾਨਕ ਸਦਾ ਉਸ ਪ੍ਰਭੂ ਦਾ ਨਾਮ ਜਪਦਾ ਹੈ ਜਿਸ ਦਾ ਤੇਜ ਬਲ ਸਭਨਾਂ ਤੋਂ ਉੱਚਾ ਤੇ ਵੱਡਾ ਹੈ।
ਰਾਮ ਕਲੀ ਮਹਿਲਾ ਪੰਜਵਾਂ। ਬਿਰਥਾ ਭਰਵਾਸਾ ਲੋਕ, ਠਾਕੁਰ ਪ੍ਰਭ ਤੇਰੀ ਟੇਕ। ਹੇ ਮਨ, ਦੁਨੀਆ ਦੀ ਮਦਦ ਦੀ ਆਸ ਰੱਖਣੀ ਵਿਅਰਥ ਹੈ। ਹੇ ਮੇਰੇ ਠਾਕੁਰ, ਮੇਰੇ ਪ੍ਰਭੂ, ਭਾਵ ਕਿ ਮੈਨੂੰ ਮੇਰੇ ਪ੍ਰਭੂ ਦਾ ਹੀ ਆਸਰਾ ਹੈ। ਅਵਰ ਛੁੱਟੀ ਸਭ ਆਸ, ਅਚਿੰਤ ਠਾਕੁਰ ਭੇਟੇ ਗੁਣ ਤਾਸ। ਹੇ ਭਾਈ, ਉਸ ਮਨੁੱਖ ਦੀ ਦੁਨੀਆ ਤੋਂ ਕਿਸੇ ਮਦਦ ਦੀ ਹਰੇਕ ਆਸ ਮੁੱਕ ਜਾਂਦੀ ਹੈ, ਜਿਹੜਾ ਮਨੁੱਖ ਗੁਰੂ ਦੇ ਨਾਮ ਨੂੰ ਹਿਰਦੇ 'ਚ ਵਸਾ ਲੈਂਦਾ। ਏਕੋ ਨਾਮ ਧਿਆਇ ਮਨ ਮੇਰੇ, ਕਾਰਜ ਤੇਰਾ ਹੋਵੈ ਪੂਰਾ। ਹਰ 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 ਗੁਣ ਗਾਏ ਮਨ ਮੇਰੇ। ਰਹਾਉ। ਹੇ ਮੇਰੇ ਮਨ, ਸਿਰਫ ਪ੍ਰਭੂ ਨੂੰ ਜਪ, ਤੇਰਾ ਸਾਰਾ ਕਾਰਜ ਸਿਰੇ ਚੜ੍ਹ ਜਾਏਗਾ, ਮੁਕੰਮਲ ਹੋ ਜਾਏਗਾ। ਰਹਾਉ। ਤੁਮ ਹੀ ਕਾਰਨ ਕਰਨ, ਚਰਨ ਕਮਲ ਹਰ ਸ਼ਰਨ। ਹੇ ਪ੍ਰਭੂ, ਜਗਤ ਰਚਨਾ ਬਣਾਉਣ ਵਾਲਾ ਵੀ ਤੂੰ ਹੀ ਹੈ, ਤੇਰੇ ਸੋਹਣੇ ਚਰਨਾਂ ਦੀ ਸ਼ਰਨ ਪਿਆ ਰਹਿਣਾ। ਮਨ ਤਨ ਹਰ ਉਹੀ ਧਿਆਇਆ, ਆਨੰਦ ਹਰੂਪ ਦਿਖਾਇਆ। ਭਾਈ, ਜਿਸ ਮਨੁੱਖ ਨੇ ਮਨ ਤਨ ਤੈਨੂੰ ਜਪਿਆ ਹੈ, ਗੁਰੂ ਨੇ ਉਸ ਨੂੰ ਆਨੰਦ ਪ੍ਰਭੂ ਦਾ ਦੀਦਾਰ ਕਰਵਾ ਦਿੱਤਾ। ਤਿਸੀ ਕੀ ਓਟ ਸਦੀਵ, ਜਾ ਕੇ ਕੀਨੇ ਹੈ ਜੀਵ। ਹੇ ਮੇਰੇ ਮਨ, ਸਦਾ ਉਸ ਪ੍ਰਭੂ ਦਾ ਆਸਰਾ ਲਈ ਰੱਖ, ਜਿਸ ਦੇ ਪੈਦਾ ਕੀਤੇ ਸਾਰੇ ਜੀਵ। ਸਿਮਰਤ ਹਰ ਕਰਤ ਨਿਧਾਨ, ਰਾਖਨ ਹਾਰ ਨਿਧਾਨ। ਹੇ ਮਨ, ਪਰਮਾਤਮਾ ਦਾ ਨਾਮ ਸਿਮਰਦਿਆਂ ਸਾਰੇ ਖਜ਼ਾਨੇ ਮਿਲ ਜਾਂਦੇ। ਹੇ ਮਨ, ਜਦੋਂ ਹੋਰ ਸਾਰੇ ਸਹਾਰੇ ਮੁੱਕ ਜਾਣ ਤਾਂ ਅੰਤ ਨੂੰ ਪਰਮਾਤਮਾ ਹੀ ਰੱਖਿਆ ਕਰ ਸਕਣ ਵਾਲਾ। ਸਰਬ ਕੀ ਰੇਣ ਹੋਵੀਜੈ, ਆਪ ਮਿਟਾਏ ਮਲੀਜੈ। ਮਨ, ਸਭਨਾਂ ਦੇ ਚਰਨਾਂ ਧੂੜ ਬਣੇ ਰਹਿਣਾ ਚਾਹੀਦਾ, ਆਪਣਾ ਹੰਕਾਰ ਮੁਕਾਉਣਾ ਚਾਹੀਦਾ। ਅਨਦਿਨ ਧਿਆਈਐ ਨਾਮ, ਸਫਲ ਨਾਨਕ ਇਹ ਕਾਮ। ਹੇ ਮਨ, ਪਰਮਾਤਮਾ ਦਾ ਨਾਮ ਹਰ ਵੇਲੇ ਸਿਮਰਨਾ ਚਾਹੀਦਾ ਹੈ। ਨਾਨਕ, ਸਿਮਰਨ ਕਰਦਾ ਕੰਮ ਜ਼ਰੂਰ ਫਲ ਦਿੰਦਾ ਹੈ। ਅਨਦਿਨ ਧਿਆਈਐ ਨਾਮ, ਸਫਲ ਨਾਨਕ ਇਹ ਕਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।